ਤੇ ਅੱਜ ਆਪਾਂ ਜੀ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਬਾਕੀ ਜੋ ਅੱਜ ਦੇਖ ਰਹੇ ਆ ਸਾਰਿਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਜਿਹਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਦਿੱਤੀ ਗਈ ਬੈਲ ਆਈਕਨ ਨੂੰ ਦਬਾ ਕੇ ਤੇ ਜੋ ਕਿ ਆਉਣ ਵਾਲੀ ਵੀਡੀਓ ਦੀ ਨਿਊ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਜੋ ਤੁਹਾਨੂੰ ਦਿਖਾਉਣੇ ਆ ਗਾਈਆਂ ਇੱਥੇ। ਚੱਲ ਰਿਹਾ ਕਿਆ ਗਾਂ ਦਾ ਜੋ ਸੌਦਾ ਹੋਇਆ ਹੁਣ। ਤੇ ਵੱਛੀ ਚੰਗੀ ਹੈ ਗਾਂ, ਪਰ ਜਿਹੜੀ ਗੱਲ ਆ, ਗਰਮੀ ਕਰਕੇ ਜੋ ਕਾਫੀ ਫਰਕ ਹੈ। ਹੈਂ? ਕੀ ਕਹਿੰਦਾ ਭਾਊ? ਆਓ ਚੜਾ ਕੇ ਹੀ ਕਰਨਾ, ਵੇਖ ਲਾ ਹਜੇ ਹੋਰ ਕਿਉਂ ਵੀ ਘਰੇ ਤਾਂ ਜਾ ਹੀ ਵੜਨਾ ਹੈ। ਹਾਂ, ਅੱਛਾ, ਹਾਂ ਸਹੀ ਗੱਲ ਆ, ਮਿੰਟ ਹੀ ਤਿਆਰ ਕਰ ਲੈਣਗੇ। ਹੈਂ?
ਉਹ ਛੋਟਾ ਹੀ ਨਹੀਂ ਸੀ, ਉਹ ਉਹਦਾ ਹੀ ਆ।
ਹਾਂਜੀ। ਐ ਉਹਦੇ ਕੋਲੇ ਫਿਓ ਵੀ ਕੇ ਕੇ ਲਾ ਦੇ। ਏ ਉੱਠ, ਤੇਰੀ ਬਣਾ ਕੇ ਮਾੜੀ ਜਿਹੀ ਵਿੱਚ। ਕਿਵੇਂ? ਹੂੰ।
ਸਾਡਾ ਹੋ ਹੀ ਗਿਆ।
ਉਹ ਹੋ ਜੂਗਾ ਕੋਈ ਨੀ, ਨਾ ਡਰ।
ਰੱਬ ਨੇ ਰੱਖਣਾ ਜਿੱਥੇ ਰੱਖਣਾ।
ਹਾਂ, ਜਿੱਥੇ ਦਾਣਾ ਪਾਣੀ ਆ ਕਤਰਾ ਨਹੀਂ ਚੱਲਦੀ ਤੇਰੀ। ਹੈ ਇਰਾਦਾ ਜਿਹਾ ਹੈਗਾ। ਇਹ ਤਾਂ ਨਹੀਂ ਲੈਣਾਗਾ, ਮੈਂ ਮੱਝ ਲੈਣੀ ਆ।
ਨਹੀਂ, ਅੱਜ ਚੈੱਕ ਦਿੰਦੇ ਹੀ ਗਾ।
ਨਹੀਂ, ਜੱਟ ਟੁੱਟਵੀਂ ਜੱਟ ਟੁੱਟਵੀਂ।
ਹੈ। ਟੁੱਟਣੀ।
ਹੂੰ, ਚੱਜ ਦੀ ਵੇਹਣੀ ਆ। ਇਹ ਤਾਂ ਚੋਤ ਹੀ ਲੱਗਦਾ ਹਨਾ। ਇਹ ਹੈਗੀ ਆ ਨਿਗਾਹ ਚ। ਭਾਊ ਦਾ ਆਪ ਬਸ ਹੋਈ ਪਈ ਆ ਭਾਊ ਦੀ। ਹਾਂ,
ਕਿਵੇਂ ਚੱਲ ਗਿਆ ਹੁਣ?
ਮੰਦੇ ਆ।
ਚੱਲ ਗਏ।
ਤੇ ਹੋਰ ਮੈਂ ਤਾਂ ਉਹ ਕਹਿੰਦਾ ਚੱਲ ਚੱਲ ਗਏ।
ਸਾਡਾ ਡਰਾਈਵਰ ਜਿਹਾ ਪਤਾ ਨਹੀਂ ਕਿੱਧਰ ਗਿਆ।
ਹੂੰ
ਅਹ ਚੱਲਦੀ ਗਾਂ ਜੀ ਤੇਰੀ।
ਨਹੀਂ ਯਾਰ, ਕਿੰਨਾ ਹੀ ਕਹਿੰਦੇ
ਪੈਂਤੀ ਹਜ਼ਾਰ।
ਹੈ ਯਾਰ, ਇਹਦਾ ਪਤਾ ਨਹੀਂ ਛੜਾ ਛੜਾ ਕਿਵੇਂ।
ਛੜਾ ਜੁੜਾ ਨਹੀਂ, ਉਹ ਤਾਂ ਜਿਹੜੀਆਂ ਫੈਂਸੀਆਂ ਜੀਆਂ ਉੱਥੋਂ ਮਾੜਾ ਜਿਹਾ ਭੀੜ ਮੰਨਦੀ ਆ।
ਹਾਂ, ਨਹੀਂ, ਮਈਆਂ ਲੈਣੀਆਂ ਮੈਂ ਕਹਿ ਦਈਏ ਯਾਰ, ਆਪਾਂ ਅੱਠ ਮਈਆਂ ਲੈਣੀਆਂ ਜਿਹੜੀ ਗੱਲ ਆ।
ਦੁੱਧ ਤੋਂ ਦੁੱਧ ਤੋਂ ਚੰਗੀ ਆ।
ਹੂੰ
ਉਹ ਬਈ
ਐ ਆਪਾਂ ਐਵੇਂ ਕੀ ਫਾਇਦਾ ਲੈਣ ਦਾ, ਕਹਿ ਦਈਏ ਨਹੀਂ।
ਵੇਖ ਲਾ ਲੈਣੀ ਆ।
ਮਗਰ ਲਾ ਲਾ ਬੱਚਾ। ਨਾ ਨਾ ਇਕੱਤਰ ਐਂਡ ਬਹੱਤਰ ਕੀ ਆ।
ਆਇਆ ਚੱਲ ਗਏ।
ਆ ਲਾ ਗੱਡੀ ਭਾਊ ਤੇ ਭੱਜਣ ਨੂੰ ਫਿਰਦਾ ਆ। ਮੰਗਾ ਕੱਕ ਦੀਆਂ ਹਨਾ। ਇਹ ਲੈਣਾ ਕੀ ਭਾਬੂ ਜੇ ਹੈਗੇ ਆ। ਹਾਂ, ਇੱਥੇ ਅਸੀਂ ਜੇ ਪਈਆਂ।
ਤੁਰਦੀ ਚੱਲਦੀ ਵੀ ਨੀ ਚੰਗੀ ਹੈ ਨਾ।
ਕੀ ਫਾਇਦਾ ਐਵੇਂ।
ਤੁਰਦੀ ਵੀ ਨੀ ਚੰਗੀ ਮਹ ਵਾਲੀ।
ਹਾਂ ਹਾਂ, ਹੋਰ ਹੀ ਐਂ ਜੇ ਕਰਦੀ ਆ। ਉਹਦਾ ਬੱਗਾ ਨੀ, ਉਹ ਸੁਖਣੇ ਵਾਲਾ, ਉਹਨਾਂ ਦਾ ਕੀ ਰਿਸ਼ਤੇਦਾਰ ਹੈ? ਰਿਸ਼ਤੇਦਾਰ ਆਖਣੀ ਮਾਮੇ ਮੂਮੇ ਦਾ ਮੁੰਡਾ। ਨਹੀਂ, ਐਡੀ ਤਾਂ ਨੀ ਆਪਾਂ ਫਿਰ ਆਪਾਂ ਮੈਂ ਕਿਹਾ ਲੈਣੀ ਨੀ, ਆਪਾਂ ਤਾਂ ਤਰੋੜ ਆ। ਹੂੰ।
ਆ ਜਾ, ਵਿਖਾ ਲਿਆ ਹੁਣ, ਆ ਜਾ ਕੁਲਵੰਤ, ਆ ਜਾ, ਮਾੜਾ ਜਿਹਾ ਵਿਖਾ ਕੇ ਲਿਆਵਾਂ। ਉਹਦੇ ਵਾਂਗੂ ਮੁੜ ਕੇ ਜਿਵੇਂ ਜਰਸੀ ਨੀ ਕਹੀ ਜਾਂਦਾ, ਮਾਰ ਕੇ ਛਾਲ ਖੁਰਨੀ ਚ ਚੜ ਗਈ, ਉਹਦੇ ਲਈ ਨਾ ਬਣੇ। ਮੈਂ ਕਿਹਾ ਸਹੀ ਗੱਲ ਆ, ਦੇ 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 ਦੇ, ਜਰਸੀ ਬੜੀ ਚੰਗੀ ਏ। ਐਵੇਂ ਨਾ ਭਾਜੋ ਮੇਰੇ ਸਾਲੇ। ਹਾਂ ਵੇ ਖੜੇ ਬਾਹਰ ਦੀ ਵੈਰਾਈਟੀ। ਆਹਾ ਲੱਗਿਆ ਭਾਊ ਐ ਵਸਾਉਣ ਨੂੰ ਮਾਰਿਆ ਡੈਂਗੇ ਹਮ
ਟੀਕਾ ਲੱਗਿਆ ਹੋਵੇ।
ਮਾੜੀਆਂ ਫੈਂਸੀਆਂ ਜਿਹੀਆਂ ਤੋਂ ਕਰਦੀ ਆ ਭੌਰੀਆਂ ਜਿਹੀਆਂ ਤੋਂ।
ਭਲਵਾਨ ਲੰਮੀ ਸੀ ਨਾ ਤੇ ਪੁੱਤਰਾ ਭਲਵਾਨ।
ਹੂੰ। ਆਹ
ਕੋਈ ਗੱਲ ਨਹੀਂ, ਮੈਂ ਦੱਸਿਆ ਹੁਣ
ਇਹ ਗੱਲ ਹੈ ਕਾਵੇ ਬਾਹਰਲੀ ਨਸਲ ਆ।
ਉਹ ਕੋਈ ਬਾਤ ਮੇਰੇ ਕੋਲੇ ਆਈ ਹੈ, ਮੇਰੇ ਕੋਲੇ ਆ। ਹਾਂ, ਇਹ ਉਹ ਬੁੜੀਆਂ ਨਾਲ ਕੋਈ ਨਹੀਂ ਆਈ, ਉਹ ਕੋਈ ਗੱਲ ਤਾਂ ਮੰਨਣੀ ਉਹ ਚੀਜ਼ ਨਹੀਂ। ਉਹ ਦਸ ਕਿਲੋ ਲੱਗੇ
ਉਹ ਕਈ ਹੋ ਗਏ ਫੁੱਟੇ ਵੀ ਹੋਵੇ ਮਗਰ ਵੀ ਉੱਥੇ ਵੀ।
ਠੀਕ ਹੈ ਭਾਈ, ਜਿਹੜੀ ਯਾਰ ਕੋਈ ਗੱਲ ਬਣਦੀ ਨਹੀਂ, ਟੀਕਾ ਲਾਇਆ ਹਾਂ, ਐਵੇਂ ਆਪਾਂ ਆਖੀਏ ਕਿ ਦਸ ਕਿਲੋ ਹੈਗੇ ਆ, ਹਜੇ ਕਿੰਨਾ ਕੁ ਦੁੱਧ ਪੂਰਾ ਦਸ ਕਿਲੋ ਹੈ।
ਇੰਨਾ ਵੀ
ਹਾਂ, ਇਹਨਾਂ ਨੂੰ ਬਾਹਲਾ ਦਾ ਹੁਣ ਕੀ ਇਹਨਾਂ ਨੇ ਦੇਣਾ ਨਹੀਂ।
ਹਾਂ ਨਹੀਂ ਫਾਇਦਾ। ਮਾਰ ਮਾਰ ਕੇ ਛਾਲ ਤਾਂ ਚੜ ਜਾਂਦੀ ਹੈ। ਹੋਰ ਗਾय ਜਰਸੀ cow ਹੈ।
ਯਾਰ ਮਾਰ ਕੇ ਛਾਲ ਬਣਾਈ ਹੋਵੇ, ਖਰਨੀ ਚ ਵੜ ਜਾਂਦੀ ਹੈ। ਦੋ ਵਾਰੀ ਛੱਡ ਦੋ ਪਿਛਾਂ ਨੂੰ ਬੱਚਾ ਇਹਦਾ।
ਦੋ ਵਾਰੀ ਛੱਡਤਾ ਹੈ।
ਹੂੰ ਹੂੰ
ਕਿੰਨੇ ਕਿੰਨੇ ਦਾ? ਰਿਸ਼ਤੇਦਾਰੀ ਚ ਭੇਜਣੀ ਆ ਹੋਰ ਹੈ, ਮੁਲਾਜ਼ਮ ਨੂੰ ਭੇਜਣੀ ਆ।
ਕੋਈ ਫਾਇਦਾ ਨਹੀਂ, ਲਾਂਭਾ ਆਊਗਾ ਰਿਸ਼ਤੇਦਾਰੀ ਚ ਲਾਂਭਾ ਕਿੰਨਾ ਮਾੜਾ ਜਿਹਾ ਕਿੰਨਾ ਹੀ ਕਹਿੰਦਾ ਬਾਈ।
ਮੈਂ ਕਿਹਾ ਯਾਰ
ਇਹ ਯਾਰ ਜਾੜ ਉੱਪਰ ਲੱਗਿਆ ਅੱਧੀ ਤੋਂ
ਕਹਿੰਦਾ ਦੋ ਵਾਰੀ ਛੱਡਤੀ ਕਹਿੰਦਾ।
ਹੂੰ ਬਾਈ ਜੀ ਮਾਰ ਮੇਰਾ ਨਾਂ ਤਾਂ
ਹੈ। ਇਹ ਨਹੀਂ।
ਨਹੀਂ ਨਾ ਆਉਣਾ ਯਾਰ, ਆਪਣੇ ਤਾਂ ਘਰ ਵਾਲੀ।
ਨਾਲੇ ਉਵੇਂ ਚ ਪਤਾ ਕੀ ਕਰਨਾ, ਮਾਰ ਕੇ ਛਾਲ ਨਾ ਉਹਦੇ ਚ ਵੜ ਜਾਂਦੇ ਖੁਰਨੇ ਚ।
ਅੱਛਾ।
ਹੂੰ ਇਹ ਕਿਹੜਾ ਲਾਂਭਾ ਆਊ।
ਅੱਜ ਦੋ ਲਈਆਂ ਭਾਈ।
ਅੱਛਾ, ਤੜਾਫੇ ਮਾਰਦੀ ਆ।
ਹਾਂ, ਜਮਾ ਮਾੜਾ ਜਿਹਾ ਹੌਲੀ
ਹਾਂ, ਹਾਂ,
ਘੱਟ ਲਾਓ। ਐਵੇਂ ਫਾਇਦਾ ਕੀ ਲੇਵਾ ਵੇਖ ਕੇ ਫਾਇਦਾ ਨਹੀਂ।
ਹਾਂ, ਕਰੀ
ਕੀਤੀ ਆ, ਦੋਵਾਂ ਨੇ ਕੀਤੀ ਆ, ਦੋਵਾਂ ਨੇ ਕਰਕੇ ਛੱਡਤੀ।
ਅੱਛਾ।
ਆਹ ਚਲੋ ਹੈਗਾ ਐ ਦੀਂਦੀ ਆ, ਪਰ ਜਦੋਂ ਬੱਚਾ ਛੱਡਿਆ ਭੈਣ ਚੋਦ ਪਤਾ ਨੀ ਕੀ ਗੱਲ ਆ, ਧਾਰ ਨੀ ਮਰਾਉਂਦੀ ਕਿ ਵਿੱਚ ਵੱਜਦੇ ਖੁਰਨੀ ਦੇ ਸਿੱਧੀ।
ਅੱਛਾ।
ਹਾਂ, ਦੋ ਵਾਰੀ ਪੈਪ ਚ ਵੱਜੀ ਭੈਣ ਦੇ।
ਇਹ ਪੰਜ ਸੱਤ।
ਮੈਂ ਕਿਹਾ ਤਾਂ ਜਰਸੀ ਤਾਂ ਕਰਦੀਆਂ ਹੀ ਨੀ ਹੁੰਦੀਆਂ।
ਹੂੰ।
ਤੇ ਇਹ ਪੈਰੇ ਸਾਲੇ ਦੀ ਨਾ ਦੋ ਮਰੀ ਉੱਠ ਕੇ ਪਰਾਂ ਉਹਦਾ।
ਭੈਣ ਚੋਦ ਅੱਗੇ ਲਈ ਸੀ, ਉਹ ਐਂ ਕਰਦੀ ਸੀ।
ਇਹ ਤਾਂ ਯਾਰ ਰਿਸ਼ਤੇਦਾਰੀ ਚ ਭੇਜਣੀ ਆ, ਮੁਲਾਜ਼ਮ ਨੂੰ।
ਉਹ ਤਸੱਲੀ ਵਾਲੇ ਨਾਲ ਗੱਲ
ਹੂੰ ਉਹ ਜੀ ਭੇਜ ਜਿਹੜੇ ਦਾ ਲਾਂਭਾ ਨਾ ਆਵੇ, ਜੇ ਲਾਂਭਾ ਇੱਕ ਫਾਇਦਾ ਕੀ ਹੈ ਭੈਣ ਚੋਦ, ਦੋ ਰੁਪਏ ਵੱਧ
ਹਾਂ, ਗੱਲ ਤਾਂ ਉਹੀ ਹੈ।
ਚੱਲ ਗਏ
ਮੁੜ ਕੇ ਕਹੋਗੇ ਭੈਣ ਦੀ ਬੁੱਧੀ ਗਾਂ ਮੁਲਾਜ਼ਮ ਦਾ ਕੱਲ ਨੂੰ ਫੋਨ ਆਇਆ ਹੋਊਗਾ, ਮੈਡਮ ਹੀ
ਚੱਲ ਫਿਰ ਹੋਰ ਵੇਖ ਲੈ।
ਲਿਆ ਹਾਂ
ਨੱਚਦੀ ਹੈਂ।
ਲਵਾਂਗੇ ਇਹਨੂੰ।
ਨਹੀਂ, ਇਹ ਸਾ ਉਹ ਸਾਰੀ ਚੰਗੀ ਆ, ਮਾੜੀ ਨਹੀਂ, ਪਰ ਜਿਹੜੀ ਕਤੈਤ ਆ ਉਹ ਮਾੜੀ ਆ ਭੈਣ ਚੋਦ ਦੀ ਦੀ।
ਮੈਂ ਬਾਹਰ ਆਇਆ ਸੀ।
ਹੂੰ।